ਸੋ ਇਸ ਤੋਂ ਆਪਾਂ ਇਹ ਸਮਝ ਜਾਈਏ ਕਿ ਜਿਹੜਾ ਇਹ ਕਿਹਾ ਜਾਂਦਾ ਨਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਬਾਰ ਸਾਹਿਬ ਗਏ ਸੀ ਤੇ ਇਸ ਵਾਸਤੇ ਉੱਥੇ ਹਮਲਾ ਹੋਇਆ, ਅਜਿਹੀ ਕੋਈ ਗੱਲ ਨਹੀਂ। ਇੰਦਰਾ ਗਾਂਧੀ ਨੇ ਇਹਦੀ ਪਲੈਨਿੰਗ ਬਹੁਤ ਪਹਿਲਾਂ ਸ਼ੁਰੂ ਕਰ ਦਿੱਤੀ ਸੀ ਔਰ ਉਸ ਪਲੈਨਿੰਗ 'ਚ ਇੱਕ ਤਾਂ ਆਈਡੀਓਲੋਜੀ ਸੀ ਕਿ ਮੈਂ ਕਿਉਂਕਿ ਟਾਈਮ ਥੋੜ੍ਹਾ ਵਾ, ਮੈਂ ਹੋਰ ਬਹੁਤ ਸਾਰੀਆਂ ਚੀਜ਼ਾਂ ਕਹਿਣਾ ਚਾਹੁੰਦਾ ਪਰ ਉੱਧਰ ਨਹੀਂ ਜਾਵਾਂਗਾ, ਉਹਦੀ ਪਲੈਨਿੰਗ ਦੇ ਬਾਰੇ ਗੱਲ ਕਰਨਾ। ਸਭ ਤੋਂ ਪਹਿਲਾਂ ਤਾਂ ਉਹਨੇ ਪੰਜਾਬ 'ਚ ਜਿਹੜਾ ਜਿਹਾ ਮਾਹੌਲ ਪੈਦਾ ਕੀਤਾ, ਜਿਸ ਤਰ੍ਹਾਂ ਉਹਨੇ ਬੰਗਲਾਦੇਸ਼ ਬਣਾਉਣ ਲਈ ਬਾਹਰ ਜਾ ਕੇ ਰੋਣਾ ਸ਼ੁਰੂ ਕੀਤਾ ਸੀ ਕਿ ਦੇਖੋ ਜੀ ਇਹ ਬੰਗਾਲੀਆਂ ਨਾਲ ਬੜਾ ਜ਼ੁਲਮ ਹੋ ਰਿਹਾ, ਪਾਕਿਸਤਾਨ ਆਹ ਕਰ ਰਿਹਾ, ਉਹ ਕਰ ਰਿਹਾ। ਜਦੋਂ ਉਹਦੀ ਉਹ ਭੰਡੀ ਪ੍ਰਚਾਰ ਦੀ ਕੰਪੇਨ ਕਾਮਯਾਬ ਹੋ ਗਈ ਔਰ ਇੱਕ ਬੰਗਲਾਦੇਸ਼ ਬਣ ਗਿਆ, ਉਹੀ ਭੰਡੀ ਪ੍ਰਚਾਰ ਉਹਨੇ ਫਿਰ ਸਿੱਖਾਂ ਦੇ ਬਾਰੇ ਸ਼ੁਰੂ ਕੀਤਾ ਕਿ ਇਹ ਵੱਖਵਾਦੀ ਆ, ਇਹ ਅੱਤਵਾਦੀ ਆ, ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਉਹ ਦੇਸ਼ ਦਰੋਹੀਆਂ ਦਾ ਮਤਾ ਆ, ਇਹ ਦੇਸ਼ ਵੱਖਰਾ ਲੈਣਾ ਚਾਹੁੰਦੇ ਆ, ਤਾਂ ਕਿ ਉੱਥੇ ਦੀ ਜਿਹੜੀ ਮੈਜੋਰਟੀ ਕਮਿਊਨਿਟੀ ਆ ਉਹਦੇ ਵਿੱਚ ਸਿੱਖਾਂ ਨੂੰ ਪੋਲਰਾਈਜ਼ ਕਰਕੇ, ਆਈਸੋਲੇਟ ਕਰਕੇ, ਸੋ ਕਾਲਡ ਨੈਸ਼ਨਲਿਜ਼ਮ ਦੇ ਨਾਂ ਤੇ ਇਹਨਾਂ ਨੂੰ ਦੇਸ਼ ਦਰੋਹੀ, ਅੱਤਵਾਦੀ, ਵੱਖਵਾਦੀ ਸਾਬਤ ਕੀਤਾ ਜਾਵੇ। ਮੇਰੇ ਤੋਂ ਪਹਿਲਾਂ ਦੀ ਜਨਰੇਸ਼ਨ ਇੱਥੇ ਬੈਠੀ ਆ, ਕੰਪੇਅਰ ਕਰਕੇ ਦੇਖੋ ਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਕਿਤੇ ਵੀ ਵੱਖਰੇ ਦੇਸ਼ ਦੀ ਗੱਲ ਨਹੀਂ। ਤੇ ਇਹ ਗੱਲ ਵੀ ਸਾਰੇ ਜਾਣਦੇ ਹੋ ਕਿ ਹੁਣ ਦੋ ਹਜ਼ਾਰ ਚੌਵੀ ਤੱਕ ਅਨੰਦਪੁਰ ਸਾਹਿਬ ਦੇ ਮਤੇ ਜਿਹੜੀਆਂ ਮੈਜੋਰਟੀ ਚੀਜ਼ਾਂ ਦੀ ਮੰਗ ਕੀਤੀ ਗਈ ਸੀ ਉਹ ਸਾਰੀ ਦੀ ਸਾਰੀਆਂ ਪੂਰੀਆਂ ਹੋਈਆਂ। ਫਿਰ ਤਾਂ ਕਿਸੇ ਨੇ ਅੱਤਵਾਦ ਵੱਖਵਾਦ ਦੀ ਗੱਲ ਨਹੀਂ ਕੀਤੀ। ਉਹਨੇ ਉਸ ਜ਼ਮਾਨੇ 'ਚ ਪੜ੍ਹੋ ਕਿ ਜਦੋਂ ਇਹ ਸਾਰਾ ਪ੍ਰਾਪੋਗੰਡਾ ਜ਼ਹਿਰੀਲਾ ਕਰ ਰਹੇ ਸੀ ਸਿੱਖਾਂ ਬਾਰੇ, ਤੇ ਉਹਨੇ ਜਰਨਲਿਸਟ ਨੂੰ ਕਿੱਦਾਂ ਮਾਰਨਿੰਗ ਟੀਜ਼ ਐਂਡ ਕਾਫੀਜ਼ ਤੇ ਬੁਲਾ ਕੇ ਸਿੱਖਾਂ ਬਾਰੇ ਬਰੀਫ ਕੀਤਾ, ਉਹਨਾਂ ਨੂੰ ਕਿਸ ਤਰ੍ਹਾਂ ਤੋਹਫੇ ਤਹਾਇਫ ਦਿੱਤੇ ਕਿ ਤੁਸੀਂ ਜਿਹੜਾ ਪ੍ਰੈਸ ਦੇ ਰਾਹੀਂ ਇੱਦਾਂ ਦਾ ਪ੍ਰਚਾਰ ਕਰੋ। ਆਈਬੀ ਤੇ ਰਾਅ ਇਹ ਦੋ ਇੰਟੈਲੀਜੈਂਸ ਏਜੰਸੀਆਂ ਸੀ ਭਾਰਤ ਦੀਆਂ, ਪਰ ਇੰਦਰਾ ਗਾਂਧੀ ਨੂੰ ਉਹਨਾਂ ਤੇ ਵੀ ਵਿਸ਼ਵਾਸ ਨਹੀਂ ਰਿਹਾ ਕਿ ਰਾਅ ਔਰ ਆਈਬੀ ਜਿਹੜਾ ਵਾ ਉਹਦੇ ਪਲਾਨ ਨੂੰ ਅੱਗੇ ਲੈ ਕੇ ਚੱਲਣਗੀਆਂ, ਕਿਉਂਕਿ ਉਹਨਾਂ 'ਚ ਵੀ ਸਿੱਖ ਸੀਗੇ। ਉਹਨੇ ਇੱਕ ਥਰਡ ਏਜੰਸੀ ਕ੍ਰੀਏਟ ਕੀਤੀ ਜਿਹੜੀ ਡਾਇਰੈਕਟਲੀ ਉਹਦੀ ਕਮਾਂਡ ਦੇ ਹੇਠ ਸੀ। ਉਸ ਥਰਡ ਏਜੰਸੀ 'ਚ ਉਹ ਰਾਜਸਥਾਨ, ਜੰਮੂ ਤੇ ਹੋਰ ਥਾਵਾਂ ਤੋਂ ਇੰਟੈਲੀਜੈਂਸ ਆਫੀਸਰ ਲੈ ਕੇ ਆਈ, ਉਹਨਾਂ ਦੀ ਪ੍ਰਮੋਸ਼ਨਸ ਕੀਤੀਆਂ ਗਈਆਂ। ਸਾਰਾ ਰਿਕਾਰਡ ਸਾਨੂੰ ਰਿਕਾਰਡ ਕਰਨਾ ਚਾਹੀਦਾ ਜਦੋਂ ਆਪਾਂ ਚੁਰਾਸੀ ਦੇ ਘੱਲੂਘਾਰੇ ਦੀ ਗੱਲ ਕਰਦੇ ਹਾਂ ਕਿ ਕਿੱਦਾਂ ਥਰਡ ਏਜੰਸੀ ਕ੍ਰੀਏਟ ਹੋਈ, ਉਹਦੇ ਵਿੱਚ ਜਿਹੜੇ ਮੁੱਖ ਬੰਦੇ ਸੀ ਉਹ ਕੌਣ ਸੀ। ਇਹ ਉਹ ਲੋਕ ਸੀਗੇ ਜਿਹੜੇ ਰਾਜਸਥਾਨ ਤੇ ਜੰਮੂ ਤੇ ਹੋਰ ਥਾਵਾਂ ਤੋਂ ਉਹਨਾਂ ਆਫੀਸਰਸ ਦੀ ਪ੍ਰਮੋਸ਼ਨ ਕਰਕੇ ਥਰਡ ਏਜੰਸੀ ਬਣਵਾਈ ਗਈ ਇਸ ਚੀਜ਼ ਦੀ ਪਲੈਨਿੰਗ ਵਾਸਤੇ। ਪੰਜਾਬ ਦੇ ਗਵਰਨਰ ਡਾਕਟਰ ਸਾਹਿਬ ਇਹ ਤੋਂ ਬਿਹਤਰ ਸਮਝਦੇ ਨੇ ਕਿ ਬਹੁਤ ਥੋੜ੍ਹੇ ਸਮੇਂ 'ਚ ਅੱਸੀ ਦੇ ਬਾਅਦ ਪੰਜਾਬ ਦੇ ਗਵਰਨਰ ਕਿੰਨੀ ਵਾਰੀ ਬਦਲੇ ਗਏ। ਜਨਰਲ ਸਿਨਹਾ ਨੂੰ ਹੁਕਮ ਹੋਇਆ ਕਿ ਤੂੰ ਜਿਹੜਾ ਹੈ ਉਹ ਤਿਆਰ ਤਿਆਰੀ ਕਰ ਹਮਲੇ ਦੀ, ਨਕਸ਼ੇ ਬਣਾਓ, ਪ੍ਰਪੇਅਰ ਕਰੋ। ਜਨਰਲ ਸਿਨਹਾ ਸਿਆਣਾ ਸੀ, ਉਹਨੇ ਇਨਕਾਰ ਕੀਤਾ, ਉਹਦੀ ਟ੍ਰਾਂਸਫਰ ਕਰ ਦਿੱਤੀ ਗਈ।
ਡੇਹਰਾਦੂਨ ਦੇ ਲਾਗੇ ਦਰਬਾਰ ਸਾਹਿਬ ਦੇ ਮਾਡਲ ਬਣਾਏ ਗਏ ਇੱਕ ਮੌਕ ਐਕਸਰਸਾਈਜ਼ ਲਈ, ਡਰਿਲ ਲਈ। ਇਹ ਜਿਹੜੀਆਂ ਵਾਰ ਗੇਮਸ ਹੁੰਦੀਆਂ ਨਾ, ਇਹਨਾਂ ਦੇਸ਼ਾਂ 'ਚ ਵੀ ਹੁੰਦੀਆਂ ਵੀ ਤੁਸੀਂ ਕਿਤੇ ਕਿਤੇ ਹਮਲਾ ਕਰਨਾ, ਪਹਿਲਾਂ ਸਿਨੈਰੀਓ ਕ੍ਰੀਏਟ ਕੀਤਾ ਜਾਂਦਾ। ਡੇਹਰਾਦੂਨ ਕਿਉਂਕਿ ਮਿਲਟਰੀ ਅਕੈਡਮੀ ਆ ਭਾਰਤ ਦੀ, ਉੱਥੇ ਦਰਬਾਰ ਸਾਹਿਬ ਦੇ ਮਾਡਲ ਬਣਾ ਕੇ ਪਹਿਲਾਂ ਪ੍ਰੈਕਟਿਸ ਕਰਵਾਈ ਗਈ ਫੌਜਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ 'ਚ ਕਿੱਦਾਂ ਵੜਨਾ, ਅਕਾਲ ਤਖਤ ਸਾਹਿਬ ਨੂੰ ਕਿਸ ਤਰ੍ਹਾਂ ਢਾਹ ਢੇਰੀ ਕਰਨਾ। ਉਹ ਸਾਰੇ ਦੇ ਸਾਰੇ ਔਨ ਰੈਕੋਰਡ ਚੀਜ਼ਾਂ ਹੈਗੀਆਂ। ਫਿਰ ਇੱਕ ਪਾਸੇ ਉਹ ਯੂਕੇ ਦੀ ਐਮ ਆਈ ਫਾਈਵ, ਐਮ ਆਈ ਸਿਕਸ ਨੂੰ ਕੰਸਲਟ ਕਰ ਰਹੀ ਆ, ਇੱਕ ਪਾਸੇ ਕੇ ਜੀ ਬੀ ਕੋਲੋਂ ਪੁੱਛ ਰਹੀ ਆ ਵੀ ਅਸਾਂ ਕਿਸ ਤਰ੍ਹਾਂ ਹਮਲਾ ਕਰਨਾ, ਤੇ ਦੂਸਰੇ ਪਾਸੇ ਨਾਲ ਹੀ ਨਾਲ ਅਕਾਲੀਆਂ ਦੇ ਨਾਲ ਨੈਗੋਸ਼ੀਏਟ ਕਰ ਰਹੀ ਆ। ਇੱਕ ਡਰਾਮਾ ਰਚਾ ਰਹੀ ਆ ਅਕਾਲੀਆਂ ਦੇ ਨਾਲ ਕਿ ਤੁਹਾਡੀਆਂ ਮੰਗਾਂ ਤੇ ਮੈਂ ਗੌਰ ਕਰ ਰਹੀ ਹਾਂ। ਕੋਈ ਛੱਬੀ ਸਤਾਈ ਵਾਰੀ ਮੰਗਾਂ ਤੇ ਗੌਰ ਹੋਇਆ, ਕੋਈ ਛੱਬੀ ਸਤਾਈ ਵਾਰੀ ਉਹ ਮੰਗਾਂ ਰਿਜੈਕਟ ਹੋਈਆਂ, ਤੇ ਬਾਅਦ ਦੇ ਵਿੱਚ ਅਖੀਰਲੇ ਸਮੇਂ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਉਹਨੇ ਸਾਰਾ ਚੁੱਕ ਕੇ ਸਿੱਖਾਂ ਤੇ ਪਾ ਦਿੱਤਾ ਕਿ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ, ਪਰ ਇਹ ਤਾਂ ਹੁਣ ਨਵੀਆਂ ਮੰਗਾਂ ਲੈ ਕੇ ਆ ਗਏ। ਬੇਸਿਕਲੀ ਉਹ ਟਾਈਮ ਬਾਏ ਕਰ ਰਹੀ ਸੀ ਜਿਹਦੇ ਚ ਉਹਨੇ ਆਪਣੀ ਸਾਰੀ ਪਲੈਨਿੰਗ ਨੂੰ ਲੈ ਕੇ ਅੱਗੇ ਚੱਲਣਾ ਸੀ। ਸੋ ਆਪਣਾ ਮਨ ਦੇ ਵਿੱਚੋਂ ਇਹ ਕੱਢ ਦਈਏ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਬਾਰ ਸਾਹਿਬ ਸੀ ਤੇ ਕਈ ਕਹੀ ਜਾਂਦੇ ਆ ਵੀ ਇਸੇ ਵਾਸਤੇ ਹੀ ਜਿਹੜਾ ਉੱਥੇ ਹਮਲਾ ਹੋਇਆ।